ਇਹ ਅੱਜ ਆਪਣੇ ਭਰਾ ਪਹੁੰਚੇ ਨੇ ਕਾਹਨਗੜ੍ਹ ਤੋਂ, ਜ਼ਿਲ੍ਹਾ ਮਾਨਸਾ। ਇਹ ਆ ਵਾਰਸ, ਅਸਲੀ ਵਾਰਸ ਨੇ ਜਿਹੜੇ ਅੱਜ ਆਪਣੇ ਪੰਜਾਬੀਆਂ ਦੇ ਨਾਲ, ਪੰਜਾਬ ਦੇ ਨਾਲ ਖੜੇ ਨੇ ਦੁੱਖ ਦੀ ਘੜੀ ਦੇ ਵਿੱਚ। ਤੇ ਇਹ ਕਰਦੇ ਆ ਭਾਊ ਨੂੰ ਪਿਆਰ, ਬਾਈ ਦੀਪ ਸਿੱਧੂ ਨੂੰ ਕਰਦੇ ਆ ਪਿਆਰ। ਸਿਰਾਂ ਤੋਂ ਭਾਵੇਂ ਆਪਣੇ ਕੁਝ ਵੀਰੇ ਮੋਨੇ ਆ, ਪਰ ਮਹਾਰਾਜ ਕਹਿੰਦੇ ਸੀ ਗੁਰੂ ਗੋਬਿੰਦ ਸਿੰਘ ਜੀ, ਹਵਾ ਇਹੋ ਜਿਹੀ ਚੱਲੂਗੀ, ਕਿਸੇ ਟਾਈਮ ਇਹਨਾਂ ਦੇ ਸਿਰਾਂ ਤੇ ਦਮਾਲੇ ਆ ਜਾਣਗੇ, ਦਾੜ੍ਹੇ ਇਹਨਾਂ ਦੇ ਪ੍ਰਕਾਸ਼ ਹੋ ਜਾਣਗੇ, ਪਰ ਇਹਨਾਂ ਦੇ ਅੰਦਰ ਜਿਹੜਾ ਜਜ਼ਬਾ ਆ, ਖੂਨ ਤਾਂ ਉਹੀ ਆ ਸਿੱਖਾਂ ਦਾ। ਸੋ ਇਹ ਭਾਵਨਾ ਨੂੰ ਸਮਝਦੇ ਹੋਏ ਸੁਲਤਾਨਪੁਰ ਲੋਧੀ ਏਰੀਏ ਦੇ ਵਿੱਚ ਤੁਹਾਡਾ ਆਪਣਾ ਕੈਂਪ ਦੇ ਜ਼ਰੀਏ ਚੱਲ ਰਹੀਆਂ ਸੇਵਾਵਾਂ ਦੇ ਵਿੱਚ ਇਹਨਾਂ ਵੀਰਾਂ ਨੇ ਹਿੱਸਾ ਪਾਇਆ, ਥੋੜੇ ਤੋਂ ਥੋੜਾ ਤੇ ਬਹੁਤੇ ਤੋਂ ਬਹੁਤਾ ਦਸਵੰਧ ਲੈ ਕੇ ਆਏ ਨੇ। ਇਹ ਵਾਰਸ ਉਸ ਕਲਗੀਧਰ ਦੇ ਨੇ। ਇਹ ਅੱਜ ਉਸ ਔਖੀ ਘੜੀ ਦੇ ਵਿੱਚ ਖੜੇ ਨੇ ਜਿੱਥੇ ਆਪਣਾ ਸਾਰਾ ਪੰਜਾਬ, ਸਰਕਾਰਾਂ ਡੋਬਣ ਤੇ ਤੁਲੀਆਂ ਹੋਈਆਂ ਨੇ, ਪਰ ਇਹ ਨੌਜਵਾਨਾਂ ਨੇ ਇਹ ਸਾਬਤ ਕਰਤਾ ਕਿ ਪੰਜਾਬ ਸਾਡਾ ਹੈ ਤੇ ਸਾਡਾ ਹੀ ਰਹੂਗਾ। ਇਹਨੂੰ ਮਾਰਨ ਵਾਲੇ ਮੁੱਕ ਗਏ ਨੇ, ਪਰ ਇਹ ਪੰਜਾਬ ਨਹੀਂ ਮੁੱਕਣਾ। ਇਹ ਯੋਧੇ ਜਿਹੜੇ ਆ, ਐਡੀ ਦੂਰੋਂ ਦੂਰੋਂ ਚੱਲ ਕੇ ਇਹਨਾਂ ਭਰਾਵਾਂ ਦੇ ਨਾਲ ਖੜੇ ਨੇ ਤੇ ਖੜਦੇ ਆ ਰਹੇ ਨੇ। ਸੋ ਇਹ ਵਾਰਸ ਪੰਜਾਬ ਦੇ ਆ। ਵੇਖੋ, ਪੋਸਟਰ ਵੀ ਲੱਗਾ ਹੈ ਭਾਈ ਅੰਮ੍ਰਿਤਪਾਲ ਸਿੰਘ ਦਾ, ਹੜ੍ਹ ਪੀੜਤਾਂ ਲਈ ਲੰਗਰ ਦੀ ਸੇਵਾ। ਕੀ ਲੈ ਕੇ ਆਏ ਵੀਰ ਜੀ? ਆਟਾ। ਆਟਾ ਤੇ ਪਸ਼ੂਆਂ ਲਈ ਚਾਰਾ ਲੈ ਕੇ ਆਏ ਨੇ। ਅਸੀਂ ਇਹਨਾਂ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਕਰਦੇ ਹਾਂ ਜੋ ਇਸ ਔਖੀ ਘੜੀ ਦੇ ਵਿੱਚ ਖੜੇ ਨੇ। ਸਮੁੱਚੀ ਆਪਣਾ ਤੁਹਾਡਾ ਕੈਂਪ ਦੇ ਸਮੁੱਚੀ ਟੀਮ ਵੱਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਮੋਟਰਸਾਈਕਲ ਆ ਕਿਹਦਾ ਵਾ?
ਸਤਿ ਸ਼੍ਰੀ ਅਕਾਲ।